Waheguru ji ਕਾ khalsa, waheguru ਜੀ ਕੀ ਫਤਿਹ। Gurdwara ਖੂਹ ਸਾਹਿਬ ਜੀ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਇਹ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ ਹੈ। ਇਹ ਸਾਹਮਣੇ ਜਿਹੜਾ ਖੂਹ ਜਿਸ ਨੂੰ ਬੜਾ ਸੋਹਣਾ ਛੱਤਿਆ ਹੋਇਆ ਹੈ, ਗੁੰਮਟ ਲੱਗਾ ਉੱਤੇ, ਇਸ ਖੂਹ ਤੇ ਬੈਠ ਕੇ ਮਹਾਰਾਜ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸੰਗਤਾਂ ਨੂੰ ਜਲ ਛਕਾਇਆ ਕਰਦੇ ਸਨ ਔਰ ਇੱਥੇ ਅਸਥਾਨ ਸੋਭਨੀਕ ਆ। ਇਧਰਲੇ ਪਾਸੇ ਸਾਹਮਣੇ ਚੁਬਾਰਾ ਸਾਹਿਬ ਅਸਥਾਨ ਹੈ, ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ। ਉਹਦੇ ਨਾਲ ਹੀ ਥੋੜੀ ਦੂਰੀ ਤੇ ਇਹ gurdwara ਖੂਹ ਸਾਹਿਬ ਹੈ, ਜਿਸ ਸਥਾਨ ਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਜਲ ਛਕਾਇਆ ਕਰਦੇ ਸੀ ਔਰ ਇੱਥੇ ਮਹਾਰਾਜ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਗੁਰਦਾਸ ਸਾਹਿਬ ਜੀ ਦਾ ਅਕਾਲ ਚਲਾਣਾ ਹੋਇਆ। ਈਸਵੀ ਸੰਨ 1637 ਨੂੰ bhaisahib ਭਾਈ ਗੁਰਦਾਸ ਸਾਹਿਬ ਜੀ ਇਸ ਸਥਾਨ ਦੇ ਉੱਤੇ ਸੱਚਖੰਡ ਪਿਆਨਾ ਕੀਤਾ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਦੀ ਸ਼ਹਾਦਤ ਤੋਂ ਲਗਭਗ 31 ਸਾਲ ਬਾਅਦ ਭਾਈ ਗੁਰਦਾਸ ਸਾਹਿਬ ਜੀ ਛੇਵੇਂ ਪਾਤਸ਼ਾਹੀ ਦੇ ਸਮੇਂ ਇਸ ਸਥਾਨ ਤੇ ਅਕਾਲ ਚਲਾਣਾ ਕੀਤਾ, ਸੱਚਖੰਡ ਪਿਆਨਾ ਕੀਤਾ। ਇਹ ਇਸ ਪਵਿੱਤਰ ਸਥਾਨ ਦਾ ਇਤਿਹਾਸ ਜੋ ਹੈ ਉਹ ਲਿਖਿਆ ਹੋਇਆ ਹੈ। Gurdwara ਸ੍ਰੀ ਖੂਹ ਸਾਹਿਬ। Waheguru ji ਕਾ khalsa, waheguru ਜੀ ਕੀ।